ਸੋ ਭਾਰਤ ਅਤੇ pakistan ਦੇ ਦਰਮਿਆਨ ਟੈਂਸ਼ਨਸ ਉਸੇ ਤਰੀਕੇ ਨਾਲ ਜਾਰੀ ਨੇ ਪਿਛਲੇ ਕਈ ਦਿਨਾਂ ਤੋਂ, ਜਦੋਂ ਦਾ pahalgam ਦੇ ਵਿੱਚ ਹਮਲਾ ਹੋਇਆ। ਲਗਾਤਾਰ ਇੱਕ ਦੂਸਰੇ ਦੇ ਖਿਲਾਫ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਤੇ ਬੜੀ ਗੰਭੀਰ ਤੇ ਸਖਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਹੁਣੇ ਹੀ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਬਿਲਾਵਲ ਭੁੱਟੋ ਦਾ ਇੱਕ ਬਿਆਨ ਸਾਹਮਣੇ ਆਇਆ, ਜਿਹੜੇ ਕਿ pakistan ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਦੀ ਪਾਰਟੀ ਦੇ ਪੀਪੀਪੀ ਦੇ ਚੀਫ ਨੇ, ਭਾਵੀ ਪ੍ਰਧਾਨ ਮੰਤਰੀ ਵੀ ਆਪਣੇ ਆਪ ਨੂੰ ਸਮਝਦੇ ਨੇ ਵੈਸੇ ਤਾਂ, ਪਰ ਜਿੰਨਾ ਕਿ ਇਮਰਾਨ ਖਾਨ ਜੇਲ੍ਹ ਦੇ ਵਿੱਚ ਆ ਓਨਾ ਚਿਰ ਹੀ ਭਾਵੀ ਪ੍ਰਧਾਨ ਮੰਤਰੀ ਸਮਝਦੇ ਨੇ। ਤੇ ਇਹਦੇ ਨਾਲ ਨਾਲ ਜਿਹੜਾ ਇੰਡੀਆ ਦੇ ਵਿੱਚੋਂ ਵੀ ਬਹੁਤ ਤਰੀਕੇ ਦੇ ਬਿਆਨਾਤ ਸਾਹਮਣੇ ਆ ਰਹੇ ਨੇ, ਬੜੇ ਸਖਤ ਬਿਆਨ ਮੰਤਰੀਆਂ ਦੇ ਵੱਲੋਂ ਦਿੱਤੇ ਜਾ ਰਹੇ ਨੇ। ਤੇ ਇੰਡੀਆ ਦੇ ਵਿੱਚ ਐਕਚੁਅਲੀ ਤਾਂ ਇਹ ਗੱਲ ਹੋਈ ਆ ਕਿ ਜਿਹੜਾ pahalgam ਦੇ ਵਿੱਚ ਹਮਲਾ ਕਰਕੇ ਜਿਹੜੇ ਦਹਿਸ਼ਤਗਰਦਾਂ ਨੇ ਜੋ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਤਕਰੀਬਨ ਉਹਦੇ ਵਿੱਚ ਕਾਮਯਾਬ ਦਿਖਾਈ ਦੇ ਰਹੇ ਨੇ, ਵੀ ਜੋ ਵੀ ਉਹਨਾਂ ਨੇ ਐਕਚੁਅਲੀ ਜਿਹੜੀ ਵੀ ਚੀਜ਼ ਕਰਨੀ ਸੀ ਨਾ, ਉਹਦੇ ਵਿੱਚ ਉਹ ਕਿਤੇ ਨਾ ਕਿਤੇ successfull ਨਜ਼ਰ ਆ ਰਹੇ ਨੇ। ਉਹ ਮੈਂ ਕਿਉਂ ਕਹਿ ਰਿਹਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ, ਪਰ ਇਸ ਤੋਂ ਪਹਿਲਾਂ ਲੰਬੇ ਸਮੇਂ ਤੋਂ ਜਦੋਂ ਦੇ ਟਰੰਪ ਸਾਹਿਬ ਵਾਈਟ ਹਾਊਸ ਦੇ ਵਿੱਚ ਆਏ ਨੇ, ਮੋਸਟਲੀ ਜਦੋਂ ਵੀ ਆਪਾਂ ਗੱਲਬਾਤ ਕਰੀਦੀ ਆ, ਕੋਈ ਇੱਕ ਅੱਧਾ ਦਿਨ ਹੁੰਦਾ ਜਦੋਂ ਡੋਨਲਡ ਟਰੰਪ ਦਾ ਜ਼ਿਕਰ ਨਾ ਹੋਵੇ। ਤੇ ਫਿਰ ਇੰਡੀਆ pakistan ਵਾਲੇ ਮਸਲੇ ਦੇ ਵਿੱਚ ਉਹ ਕਿੱਦਾਂ ਨਾ ਜਿਹੜਾ ਆਪਣਾ ਗੱਲਬਾਤ ਕਰਦੇ। ਸੋ ਆਬਵੀਅਸਲੀ ਵੈਸੇ ਪੱਤਰਕਾਰ ਪੁੱਛ ਵੀ ਲੈਂਦੇ ਆ ਜਿਹੜਾ ਇੰਡੀਆ pakistan, ਕਿਉਂਕਿ ਇੱਕ ਇੱਦਾਂ ਦੀਆਂ ਕੰਟਰੀਆਂ ਨੇ ਕਿ ਪੂਰੀ ਦੁਨੀਆ ਦੇ ਵਿੱਚ ਵੈਸੇ ਸਾਡੇ ਲੋਕ ਵੀ ਫੈਲੇ ਹੋਏ ਨੇ, ਤੇ ਵੈਸੇ ਵੀ ਇੰਡੀਆ ਦਾ ਵੀ ਤੇ pakistan ਦਾ ਵੀ ਕਹਿ ਲਓ ਕਾਈਂਡ ਆਫ ਨਾਮ ਵੀ ਹੈਗਾ। ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਤੇ ਉਹਨਾਂ ਨੂੰ ਫਿਰ ਇਹ ਵੀ ਜ਼ਰੂਰੀ ਨਹੀਂ ਹੁੰਦਾ ਕਿ ਟਰੰਪ ਸਾਹਿਬ ਨੂੰ ਕਿਸੇ ਚੀਜ਼ ਦਾ ਪਤਾ ਹੋਵੇ ਜਾਂ ਨਾ ਪਤਾ ਹੋਵੇ, ਬਿਆਨ ਉਹਨਾਂ ਨੇ ਦੇਣਾ ਹੁੰਦਾ। ਤੇ ਉਹ ਕਹਿੰਦੇ ਵੀ ਭਾਈ ਦੇਖੋ, ਇੰਡੀਆ ਤੇ pakistan ਦੋਨੇ ਚੰਗੇ ਲੋਕ ਨੇ, ਮੇਰੇ ਮਿੱਤਰ ਨੇ, ਵੀ ਮੇਰਾ ਚੰਗਾ ਸਾਡਾ ਸੰਬੰਧ ਹੈ ਉਹਨਾਂ ਦੋਨਾਂ ਦਾ, ਤੇ ਉਹਨਾਂ ਨੇ ਨਿਬੇੜ ਲੈਣਾ, ਇਹ ਕੋਈ ਨਵੀਂ ਗੱਲ ਨਹੀਂ ਉਹਨਾਂ ਦੇ ਲਈ ਵੀ ਉਹਨਾਂ ਦੀ ਲੜਾਈ ਲੜੂਈ ਚੱਲਦੀ ਰਹਿੰਦੀ ਆ ਤੇ ਉਹਨਾਂ ਨੇ ਮਸਲਾ ਇਹ ਨਿਬੇੜ ਲੈਣਾ। ਵੀ ਇਹ ਮਸਲਾ ਤਾਂ ਉਹ ਕਹਿੰਦੇ ਹਜ਼ਾਰ ਸਾਲ ਪਹਿਲਾਂ ਦਾ ਚੱਲਦਾ। ਫਿਰ ਦੋ ਵਾਰੀ, ਦੂਜੀ ਵਾਰੀ ਉਹਨਾਂ ਨੇ ਕਿਹਾ ਵੀ ਇਹ ਤਾਂ ਹਜ਼ਾਰ ਸਾਲ ਪਹਿਲਾਂ ਦਾ ਮਸਲਾ ਇੰਡੀਆ ਤੇ kashmir ਦਾ, ਪੰਦਰਾਂ ਸੌ ਸਾਲ ਹੋ ਗਿਆ ਭਾਰਤ ਤੇ pakistan ਨੂੰ kashmir ਦੇ ਉੱਤੇ ਲੜਦਿਆਂ। ਹੁਣ ਲੋਕੀ ਵਿਚਾਰੇ ਸੋਚਣ ਡਏ ਵੀ ਭਾਈ ਉੱਨੀ ਸੌ ਸੰਤਾਲੀ 'ਚ ਤਾਂ pakistan ਬਣਿਆ ਤੇ ਫਿਰ ਪੰਦਰਾਂ ਸੌ ਸਾਲ ਪਹਿਲਾਂ ਕਿਹੜਾ ਇੰਡੀਆ ਤੇ pakistan ਲੜਦਾ ਰਿਹਾ ਆਪਸ ਦੇ ਵਿੱਚ। ਸੋ ਚਲੋ ਖੈਰ, Donald Trump is Donald Trump, ਤੇ ਉਹਨਾਂ ਨੇ ਜਿਹੜਾ ਕਹਿ ਕੇ ਬਿਆਨ ਦੇ ਦਿੱਤਾ। ਤੇ ਬਾਕੀ ਹੁਣ ਅੱਛਾ ਇਹ ਇਹਦੇ ਵਿੱਚ ਇੰਡੀਆ ਜਿਹੜੀ ਗਵਰਨਮੈਂਟ ਆ ਨਾ, ਉਹਦੇ ਲਈ ਇੱਕ ਰਿਲੀਫ ਕਹਿ ਲਓ ਇਹ ਆ ਬਈ ਆਮ ਤੌਰ ਤੇ ਲੰਬੇ ਸਮੇਂ ਤੋਂ ਇਹ ਹੁੰਦਾ ਆ ਰਿਹਾ ਕਿ ਜਿਹੜਾ ਵੀ ਅਮਰੀਕਨ ਰਾਸ਼ਟਰਪਤੀ ਹੁੰਦਾ ਉਹ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਅਸੀਂ ਵਿੱਚ ਹੋ ਕੇ ਸੁਲ੍ਹਾ ਕਰਵਾ ਦਿੰਦੇ ਆ। ਟਰੰਪ ਸਾਹਿਬ ਇਹ ਨੇ, ਉਹ ਕਹਿੰਦੇ ਵੀ ਆਪਸੇ ਹੀ ਕਰ ਲਓ ਜੋ ਤੁਸੀਂ ਕਰਨਾ। indian ਗਵਰਨਮੈਂਟ ਦਾ ਸ਼ੁਰੂ ਤੋਂ ਇਹੀ ਸਟੈਂਸ ਰਿਹਾ ਕਿ ਇੰਡੀਆ ਤੇ pakistan ਦੀ ਜਿਹੜੀ ਵੀ ਗੱਲ ਹੋਣੀ ਆ ਉਹ ਆਪਸ ਦੇ ਵਿੱਚ ਹੀ ਹੋਣੀ, ਅਸੀਂ ਕਿਸੇ ਬਾਹਰਲੇ ਨੂੰ ਵਿੱਚ ਨਹੀਂ ਲੈ ਕੇ ਆਉਣਾ, ਵੀ ਚਾਹੇ ਅਮਰੀਕਾ ਚਾਹੇ ਬ੍ਰਿਟੇਨ ਜਾਂ ਜੋ ਵੀ ਆ, ਵੀ ਅਸੀਂ ਗੱਲ ਕਰਨੀ ਆ ਤੇ ਭਾਰਤ ਤੇ pakistan ਦੇ ਦੋਹਾਂ ਦੇ ਦਰਮਿਆਨ ਹੋਵੇਗੀ, ਤੀਜੇ ਬੰਦੇ ਨੂੰ ਅਸੀਂ ਕਿਸੇ ਨੂੰ ਵਿੱਚ ਨਹੀਂ ਪਾਉਣਾ। pakistan ਦਾ ਮੋਸਟਲੀ ਹਮੇਸ਼ਾ ਹੀ ਜਿਹੜਾ ਨੈਰੇਟਿਵ ਇਹ ਰਹਿੰਦਾ, ਜਾਂ ਕਹਿ ਲਓ ਕਿ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਕਿਸੇ ਨਾ ਕਿਸੇ ਤੀਸਰੇ ਪਲੇਅਰ ਨੂੰ ਵਿੱਚ ਲਿਆ ਕੇ ਗੱਲਬਾਤ ਕੀਤੀ ਜਾਵੇ। ਇਸੇ ਕਰਕੇ ਜਦੋਂ ਹੁਣ pakistan ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਸ਼ਿਮਲਾ ਸਮਝੌਤਾ ਰੱਦ ਕਰ ਦੇਣਾ ਅਸੀਂ, ਵੀ ਉਹਦੇ ਵਿੱਚੋਂ ਬਾਹਰ ਆ ਜਾਣਾ, ਤਾਂ ਇੰਡੀਆ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਉਹਦੇ ਵਿੱਚੋਂ ਤਾਂ ਤੁਸੀਂ ਆਲਰੇਡੀ ਬਾਹਰ ਹੈ, ਕਿਉਂਕਿ ਸ਼ਿਮਲੇ ਸਮਝੌਤੇ ਦੇ ਵਿੱਚ ਇੱਕ ਗੱਲ ਇਹ ਵੀ ਸੀ ਕਿ ਭਾਈ ਤੁਸੀਂ ਦੋਨਾਂ ਮੁਲਕਾਂ ਨੇ ਜਿੰਨੇ ਵੀ ਸਾਡੇ ਇਸ਼ੂਜ਼ ਨੇ ਅਸੀਂ ਇਕੱਠੇ ਬੈਠ ਕੇ ਆਪਸ ਦੇ ਵਿੱਚ ਬੈਠ ਕੇ ਹੱਲ ਕਰਨੇ ਆ। ਤੁਸੀਂ ਆਲਰੇਡੀ ਬਹੁਤ ਸਾਰੀਆਂ ਚੀਜ਼ਾਂ ਕਦੇ ਯੂ ਐਨ ਦੇ ਵਿੱਚ ਲੈ ਜਾਂਦੇ ਹੋ, ਕਦੇ pakistan ਆਪਣੇ ਅਮਰੀਕਾ ਦੇ ਨਾਲ ਜਾ ਕੇ ਤੁਸੀਂ pakistan ਡਿਸਕਸ ਕਰਦਾ, ਤਾਂ that means ਕਿ ਤੁਸੀਂ ਆਲਰੇਡੀ ਬਾਹਰ ਸੀ, ਤਾਂ ਉਹਦਾ ਕੋਈ ਐਡਾ ਮਸਲਾ ਹੀ ਨਹੀਂ। ਤੇ ਬਾਕੀ ਜਿਹੜੇ ਹੋਰ ਬਿਆਨਾਤ ਜਿਹੜੇ ਸਾਹਮਣੇ ਆ ਰਹੇ ਨੇ, ਇੱਕ ਤਾਂ ਜਿਹੜੀ ਗੱਲ ਇਹ ਆ ਕਿ ਵੀ ਕਾਮਯਾਬੀ ਦੀ, ਜਿਹੜਾ pahalgam ਦੇ ਵਿੱਚ ਜੋ ਕੁਝ ਦਹਿਸ਼ਤਗਰਦਾਂ ਨੇ ਕੀਤਾ। ਉਹਨਾਂ ਨੇ ਹੁਣ ਇੱਕ ਮੈਂ ਕਿਸੇ ਸ਼ਖਸ ਨੂੰ ਸੁਣ ਰਿਹਾ ਸੀਗਾ, ਉਹਨਾਂ ਨੇ ਬੜੀ ਸਹੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਉੱਥੇ ਬਹੁਤ ਸਾਰੇ tourists ਬੈਠੇ ਸੀ, ਜੇਕਰ ਉਹ ਗੋਲੀਆਂ ਦੀ ਵਾਛੜ ਵੀ ਕਰ ਦਿੰਦੇ ਤਾਂ ਜ਼ਿਆਦਾਤਰ ਹਿੰਦੂ ਹੀ ਮਰਨੇ ਸੀ ਉਹਨਾਂ ਦੇ ਵਿੱਚੋਂ। ਤੇ ਉਹਨਾਂ ਨੇ ਸ਼ਾਇਦ ਉੱਥੇ ਜਾ ਕੇ ਪੁੱਛ-ਪੁੱਛ ਕੇ, ਕਲਮਾ ਪੜ੍ਹਾ ਪੜ੍ਹਾ ਕੇ ਤੇ ਲੋਕਾਂ ਨੂੰ ਮਾਰਿਆ ਇਸ ਕਰਕੇ, ਤੇ ਨਾਲ ਦਿਆਂ ਨੂੰ ਜਿਉਂਦੇ ਇਸ ਕਰਕੇ ਛੱਡਿਆ ਕਿ ਇੰਡੀਆ ਦੇ ਵਿੱਚ ਇਹ ਗੱਲ ਜਾਵੇ ਕਿ ਹਿੰਦੂ ਮੁਸਲਮਾਨ ਦੀ ਜਿਹੜੀ ਡਿਬੇਟ ਆ ਇਹਦੇ ਵਿੱਚ ਇੱਕ ਵਾਧਾ ਹੋਵੇ, ਇਹ ਜਿਹੜਾ ਅਸ ਵਰਸਸ ਦੈਮ ਆ ਜਾਂ ਵੀ ਜਿਹੜਾ ਸਾਡੇ ਜਿਹੜਾ ਹਿੰਦੂ ਮੁਸਲਮ ਦੀ ਆਲਰੇਡੀ ਡਿਬੇਟ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਆ, ਵੀ ਉਹਦੇ ਵਿੱਚ ਹੋਰ ਤਲਖੀ ਆਵੇ। ਤੇ ਉਹ ਤਲਖੀ ਤਕਰੀਬਨ ਅਸੀਂ ਦੇਖੀ ਆ। ਤੁਹਾਨੂੰ ਯਾਦ ਹੋਣਾ ਪੁਲਵਾਮਾ ਵਾਲੇ ਟਾਈਮ ਦੇ ਵਿੱਚ ਵੀ ਇਦਾਂ ਹੀ ਹੋਇਆ ਸੀ, ਬਹੁਤ ਸਾਰੇ ਸਟੂਡੈਂਟਾਂ ਨੂੰ ਜਿਹੜਾ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਸੀ। ਉਦੋਂ ਆਪਣੇ ਕੈਪਟਨ ਅਮਰਿੰਦਰ ਸਿੰਘ ਹੁਣੀ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਵਾਲ ਨਹੀਂ ਪੈਦਾ ਹੁੰਦਾ, ਤੇ ਪੰਜਾਬ ਦੇ ਲੋਕਾਂ ਨੇ ਵੀ ਉਦੋਂ ਖੜ੍ਹ ਕੇ ਕਿਹਾ ਸੀ ਕਿ ਸਵਾਲ ਨਹੀਂ ਪੈਦਾ ਹੁੰਦਾ ਕਿ ਪੰਜਾਬ ਦੇ ਵਿੱਚ ਵੀ ਕਸ਼ਮੀਰੀ ਸਟੂਡੈਂਟ ਦੇ ਉੱਤੇ ਜਾਂ ਜਿਹੜਾ ਕਿਸੇ ਵੀ ਮੁਸਲਿਮ ਭਾਈਚਾਰੇ ਦੇ ਜਿਹੜਾ ਉੱਤੇ ਕੋਈ ਇਸ ਤਰੀਕੇ ਦਾ attack ਹੋਵੇ। ਤੇ ਹੁਣ ਤਾਂ ਕਿਉਂਕਿ ਉਹ ਸਪੈਸ਼ਲੀ ਉਹਨਾਂ ਦੇ ਵੱਲੋਂ ਜਿਹੜੇ ਦਹਿਸ਼ਤਗਰਦ ਸੀਗੇ ਉਹਨਾਂ ਦੇ ਵੱਲੋਂ ਕੋਸ਼ਿਸ਼ ਇਹ ਕੀਤੀ ਗਈ ਆ ਕਿ ਅਸੀਂ ਇੱਕ ਇੱਦਾਂ ਦਾ ਨੈਰੇਟਿਵ ਸੈੱਟ ਕਰ ਦਈਏ ਕਿ ਵੀ ਕਿਉਂਕਿ ਉਹਨਾਂ ਨੇ ਧਰਮ ਪੁੱਛ-ਪੁੱਛ ਕੇ, ਮਜ਼ਹਬ ਪੁੱਛ ਕੇ ਮਾਰਿਆ ਲੋਕਾਂ ਨੂੰ, ਸੋ that means ਉਹਦੇ ਉਹ ਜਿਹੜਾ ਇੱਧਰੋਂ ਸਾਡਾ ਮੀਡੀਆ ਦਾ ਵੀ ਵੱਡਾ ਹਿੱਸਾ ਉਸੇ ਪਾਸੇ ਲੱਗਾ ਹੋਇਆ, ਤੇ ਉਹਦੇ ਨਾਲ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਮੰਦਭਾਗੀਆਂ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਨਿਰਦੋਸ਼ ਕਸ਼ਮੀਰੀ ਸਟੂਡੈਂਟ ਆ ਵਿਚਾਰੇ, ਤੇ ਉਹਨਾਂ ਨੂੰ ਜਿਹੜਾ ਉਹਨਾਂ ਦੇ ਨਾਲ ਇਹ ਮਾਰਕੁੱਟ ਕੀਤੀ ਜਾ ਰਹੀ ਆ। ਤੇ ਇਹ ਵੈਸੇ ਇਹ ਜਿਹੜੇ ਸਾਡੇ ਲੋਕ ਆ ਇਹਨਾਂ ਦਾ ਮੈਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਇਹ ਕਿੱਦਾਂ ਦਾ ਮੈਂਟੈਲਿਟੀ ਕਿੱਦਾਂ ਦੀ ਆ, ਵੀ ਕੋਈ ਵਿਚਾਰਾ ਤੁਰਿਆ ਜਾਂਦਾ kashmir ਦੇ ਵਿੱਚੋਂ ਆਉਂਦੇ ਹੁੰਦੇ ਨਾ ਆਪਣੇ ਬਹੁਤ ਸਾਰੀਆਂ ਚੀਜ਼ਾਂ ਵੇਚਣ, ਉਹਨੂੰ ਫੜ ਕੇ ਕੁੱਟਤਾ, ਉਹਦਾ ਵਿਚਾਰੇ ਦਾ ਕੀ ਲੈਣਾ ਦੇਣਾ ਇੱਦਾਂ ਦੀ ਕਿਸੇ ਚੀਜ਼ ਦੇ ਨਾਲ, ਤੇ ਉਹਨੂੰ ਕੁੱਟ ਕੇ ਤੁਸੀਂ ਕੀ ਆਪਣੇ ਆਪ ਦਾ ਬਸ ਗੁੱਸਾ ਜ਼ਾਹਰ ਕਰਦੇ ਹੋ ਵੀ ਤੁਸੀਂ ਬਹੁਤ ਸ਼ੇਰ ਮਰਦ ਹੋ। ਤੇ ਉਹ ਫਿਰ ਉਹ ਉਹੀ ਗੱਲ ਹੈ, ਫਿਰ ਜਾ ਕੇ ਉੱਥੇ ਸੀਮਾ ਤੇ ਲੜੋ। ਅੱਛਾ, ਸੀਮਾ ਤੇ ਲੜਨ ਦੀ ਗੱਲ ਤਾਂ ਇਹ ਵੀ ਅੱਜ ਹੀ ਹੁਣੇ ਕੁਝ ਸਮਾਂ ਪਹਿਲਾਂ ਦੀ ਖਬਰ ਹੈ, ਇਹ ਜੇ ਇੱਥੇ ਲੰਡਨ ਦੇ ਵਿੱਚ ਨਾ ਬਹੁਤ ਸਾਰੇ ਜਿਹੜੇ ਭਾਰਤੀ ਇੱਥੇ ਰਹਿੰਦੇ ਨੇ, ਐਨ ਆਰ ਆਈਜ਼ ਨੇ, ਉਹਨਾਂ ਨੇ ਨਾ pakistan ਦੀ ਐਮਬੈਸੀ ਦੇ ਬਾਹਰ ਜਾ ਕੇ ਪ੍ਰੋਟੈਸਟ ਕੀਤਾ, ਤੇ ਉਹਦੀ ਖਬਰ ਜ਼ਿਆਦਾ ਇਸ ਕਰਕੇ ਬਣ ਗਈ ਕਿ ਉਹ ਜਿਹੜੇ ਜਨਾਬ ਹੋਣੀ ਅੰਦਰ ਸੀਗੇ pakistan ਦੇ ਡਿਪਲੋਮੈਟਿਕ ਆਫਿਸਰ ਹੋਣੇ ਜੋ ਵੀ ਹੋਣੇ ਉਹ, ਤੇ ਉਹਨਾਂ ਨੇ ਜੀ ਉਹ ਇੱਦਾਂ ਇਸ਼ਾਰਾ ਕੀਤਾ ਉਹਨਾਂ ਨੇ, ਹੈ ਤਾਂ ਉਹ ਵਿਚਾਰੇ ਉਹਨਾਂ ਨੂੰ ਡਿਪਲੋਮੈਟਿਕ ਆਫਿਸ ਦੇ ਵਿੱਚ ਖੜ੍ਹੇ ਆ ਤੇ ਉਹ ਇਸ਼ਾਰਾ ਜੰਗੀ ਕਰਨ ਰਹੇ ਨੇ ਵੀ ਵੱਢ ਦੇਣਾ ਸੀ, ਤੇ ਇਸ ਕਰਕੇ ਆਬਵੀਅਸਲੀ ਖਬਰ ਤਾਂ ਬਣਨੀ ਸੀ। ਪਰ ਮੈਂ ਵੈਸੇ ਸੋਚ ਰਿਹਾ ਸੀ ਕਿ ਮੋਸਟਲੀ ਇਹ ਜਿੰਨੇ ਵੀ ਉੱਥੇ ਸਾਡੇ ਐਨ ਆਰ ਆਈ ਭਾਈਚਾਰੇ ਵਾਲੇ ਗਏ ਹੋਣੇ ਆ ਨਾ, ਇੱਧਰੋਂ ਜੇਕਰ ਕਈ ਵਾਰ ਨਾ ਖਾਲਿਸਤਾਨੀ ਧਿਰਾਂ ਜਿਹੜੀਆਂ ਉੱਥੇ ਜਾ ਕੇ ਪ੍ਰੋਟੈਸਟ ਕਰਨ indian ਐਮਬੈਸੀ ਦੇ ਸਾਹਮਣੇ, ਤਾਂ ਇਹ ਕਹਿਣਗੇ ਇੰਨਾ ਇਹਨਾਂ ਨੂੰ ਪ੍ਰੋਬਲਮ ਹੈ ਤਾਂ ਪੰਜਾਬ ਜਾ ਕੇ ਕਰਨ, ਤੇ ਹੁਣ ਤੁਸੀਂ ਆਪ ਉਹਨਾਂ ਦੀ ਐਮਬੈਸੀ ਦੇ ਬਾਹਰ ਜਾ ਕੇ ਤੂੰ ਇਹੀ ਗੱਲ ਉੱਥੇ ਆ ਵੀ ਜਿਹੜੇ ਵਿਚਾਰੇ ਕਸ਼ਮੀਰੀ ਸਟੂਡੈਂਟਸ ਨੇ ਉਹਨਾਂ ਦਾ ਕੀ ਲੈਣਾ ਦੇਣਾ ਵਿਚਾਰਿਆਂ ਦਾ, ਜਿਨ੍ਹਾਂ ਨੂੰ ਤੁਸੀਂ ਰਾਹਾਂ ਦੇ ਵਿੱਚ ਫੜ ਕੇ ਘੇਰ ਰਹੇ ਹੋ ਜਾਂ ਉਹਨਾਂ ਦੇ ਖਿਲਾਫ ਇਸ ਤਰੀਕੇ ਨਾਲ ਆਪਣਾ ਗੁੱਸਾ ਕੱਢ ਰਹੇ ਹੋ। ਤੇ ਐਕਚੁਅਲੀ ਤਾਂ ਤੁਸੀਂ ਜਿਹੜਾ ਕੰਮ ਉਹ ਕਰਨਾ ਚਾਹੁੰਦੇ ਸੀ pahalgam ਦੇ ਵਿੱਚ, ਜਿਹੜੇ ਦਹਿਸ਼ਤਗਰਦ ਜਿਹੜਾ ਕਰਨਾ ਚਾਹੁੰਦੇ ਸੀ, ਉਹ ਤੁਸੀਂ ਕਿਤੇ ਨਾ ਕਿਤੇ ਉਹਨੂੰ ਖੁਦ ਹੀ ਉਹ ਉਹ ਕਰ ਰਹੇ ਹੋ। ਤੇ ਜੇ ਗੱਲ ਕਰੀਏ ਵੈਸੇ ਹਜੇ ਤੱਕ ਇਹ ਤੁਹਾਨੂੰ ਦੱਸ ਦਈਏ ਜੀ, ਹਜੇ ਵੀ ਜਿਹੜੇ ਇਹਦੇ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ, ਕਾਰਾ ਕੀਤਾ ਗਿਆ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਹਜੇ ਤੱਕ ਵੀ।
ਸੋ ਇਹ ਇੱਕ ਤਰੀਕੇ ਦੀ ਅਸਫਲਤਾ ਵੀ ਆ ਵੀ ਹਜੇ ਤੱਕ, ਕਿਉਂਕਿ ਇਹ ਜਿਹੜਾ ਏਰੀਆ ਇਹ ਕੋਈ ਬਿਲਕੁਲ ਬਾਰਡਰ ਦੇ ਨਾਲ ਨਹੀਂ ਲੱਗਦਾ, ਬਾਰਡਰ ਤੋਂ ਬਹੁਤ ਅੰਦਰ ਜਾ ਕੇ ਆ ਆ ਜਾਂਦਾ ਹੈ। ਸੋ ਇਸੇ ਕਰਕੇ ਸਿਕਿਉਰਿਟੀ ਦੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਤੇ ਸਿਕਿਉਰਿਟੀ ਦੇ ਸਵਾਲ ਤੇ ਇਹਨਾਂ ਨੇ ਖੁਦ ਸਰਕਾਰ ਨੇ ਇੱਕ ਜਗ੍ਹਾ ਤੇ ਮੰਨਿਆ ਕਿ ਹਾਂ, ਸੁਰੱਖਿਆ ਦੇ ਵਿੱਚ ਜਿਹੜੀ ਆ ਉਹ ਕਿਤੇ ਨਾ ਕਿਤੇ ਚੂਕ ਹੋਈ ਆ, ਤੇ ਬਾਅਦ ਵਿੱਚ ਉਹ ਖਬਰ ਨੂੰ ਜ਼ਰੂਰ ਗਾਇਬ ਕਰ ਦਿੱਤਾ ਗਿਆ। ਔਰ ਰਵੀਸ਼ ਕੁਮਾਰ ਉਹਨਾਂ ਨੇ ਪ੍ਰੋਪਰ ਇੱਕ ਉਹਦੇ ਤੇ ਪ੍ਰੋਗਰਾਮ ਕੀਤਾ ਵੀ ਕਿਸ ਤਰੀਕੇ ਨਾਲ ਉਹ ਪਹਿਲਾਂ ਮੰਤਰੀ ਸਾਹਿਬ ਮੰਨਦੇ ਨੇ ਕਿ ਹਾਂ, ਜਦੋਂ ਆਪੋਜੀਸ਼ਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਆ ਤੇ ਬਾਅਦ ਵਿੱਚ ਉਸ ਖਬਰ ਨੂੰ ਹੀ ਗਾਇਬ ਗਾਇਬ ਕਰ ਦਿੱਤਾ ਜਾਂਦਾ। ਸੋ ਇੱਕ ਉਹ ਜਿਹੜੀ ਸੁਰੱਖਿਆ ਦੇ ਵਿੱਚ ਕੁਤਾਹੀ ਹੋਈ ਆ ਉਹ ਤਾਂ ਹੋਈ ਹੋਈ ਆ, ਪਰ ਜਿਹੜਾ ਹਜੇ ਤੱਕ ਗ੍ਰਿਫਤਾਰੀਆਂ ਨਹੀਂ ਹੋਈਆਂ ਉਹ ਉਸ ਤੋਂ ਵੀ ਵੱਡੀ ਗੱਲ ਹੈ ਵੀ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਹਜੇ ਤੱਕ ਅਰੈਸਟ ਨਹੀਂ ਕੀਤਾ ਜਾ ਸਕਿਆ। ਤੇ ਦੂਸਰੀ ਗੱਲ ਜਿਹੜੀ ਬਿਆਨਾਤ ਦੀ, ਹੁਣ ਇਹ ਜਿਹੜੇ ਬਿਆਨ ਆ ਜੀ ਇਹ ਖਾਸ ਕਰਕੇ pakistan ਵਾਲੇ ਆ ਜਿਹੜੇ ਬਿਲਾਵਲ ਭੁੱਟੋ ਆ, ਉਹਨਾਂ ਨੇ ਕਿਹਾ ਕਿ ਉਹ ਸਿੰਧੂ ਨਦੀ ਦੇ ਕਿਨਾਰੇ ਤੇ ਖੜੇ ਹੋ ਕੇ ਉਹਨਾਂ ਨੇ ਇੱਕ ਰੈਲੀ ਦੇ ਵਿੱਚ ਸਪੀਚ ਕਰਦੇ ਇਹ ਗੱਲ ਕਹੀ ਆ ਕਿ ਜੇਕਰ ਇਸ ਇਹ ਜਿਹੜੀ ਸਾਡੀ ਸਾਂਝੀ ਵਿਰਾਸਤ ਆ ਤੇ ਇਹ ਜਿਹੜੀ ਨਦੀ ਆ ਇਹਦੇ ਵਿੱਚੋਂ ਸਦਾ ਹੀ ਪਾਣੀ ਵਹਿੰਦਾ ਰਿਹਾ, ਸਿੰਧੂ ਘਾਟੀ ਦੀ ਸੱਭਿਅਤਾ ਵੀ ਇਸੇ ਨਦੀ ਦੇ ਕਿਨਾਰੇ ਹੋਈ ਸੀ ਤੇ ਸਾਡੇ ਵੀ ਇਹ ਇਹਦੇ ਵਿੱਚ ਜੇਕਰ ਪਾਣੀ ਨਹੀਂ ਵਹਿੰਦਾ ਤਾਂ ਇਹਦੇ ਵਿੱਚ ਉਹਨਾਂ ਦਾ ਖੂਨ ਵਹੇਗਾ। ਸੋ ਬਹੁਤ ਵੱਡਾ ਬਿਆਨ ਹੈ ਉਹਨਾਂ ਦੇ ਵੱਲੋਂ। ਬਿਲਾਵਲ ਭੁੱਟੋ ਜ਼ਰਦਾਰੀ ਵੈਸੇ ਸਿਆਸੀ ਤੌਰ ਤੇ ਉਹਨਾਂ ਨੇ ਕੁਛ ਏਡਾ ਮਾਰਕਾ ਤਾਂ ਨਹੀਂ ਮਾਰਿਆ, ਪਰ because ਉਹ ਜ਼ਰਦਾਰੀ ਸਾਹਿਬ ਦੇ ਬੇਟੇ ਨੇ ਤੇ ਇਸ ਕਰਕੇ ਪੀਪਲਸ ਪਾਰਟੀ ਆਫ pakistan ਦੇ ਚੀਫ ਨੇ ਤੇ ਪੀਪਲਸ ਆਫ pakistan ਜਿਹੜੀ ਪਾਰਟੀ ਆ ਇਹਨਾਂ ਦੀ ਸਪੋਰਟ ਦੇ ਨਾਲ ਹੀ ਇਹਨਾਂ ਦੀ ਸਰਕਾਰ ਚੱਲਣ ਡਈ ਆ ਸ਼ਹਿਬਾਜ਼ ਸ਼ਰੀਫ ਸਾਹਿਬ ਉਹਨਾਂ ਦੀ। ਸੋ ਖੈਰ ਚਲੋ ਸਰਕਾਰ ਸਰਕੂਰ ਤਾਂ ਕਾਹਦੀ ਹੈ, ਉਹ ਤਾਂ ਉੱਥੇ asim munir ਸਾਹਿਬ ਉਹਨਾਂ ਦਾ ਸਾਰਾ ਦਬਦਬਾ ਆ। ਵੈਸੇ ਕਹਿਣ ਨੂੰ ਜੋ ਵੀ ਬਣਾਇਆ ਹੋਇਆ ਉਹ ਉਹ ਜਿਹੜਾ ਇਹ ਐਸਟੈਬਲਿਸ਼ਮੈਂਟ ਦੇ ਵੱਲੋਂ ਇੱਕ ਉਹ ਉਹਦੇ ਵਿੱਚ ਮੇਨ ਕਹਿ ਲਓ ਕਿ ਬੁਨਿਆਦ ਇਹਨਾਂ ਨੇ ਰੱਖੀ ਹੋਈ ਆ ਬਿਲਾਵਲ ਭੁੱਟੋ ਜ਼ਰਦਾਰੀ ਦੀ ਪਾਰਟੀ ਦੇ ਕੋਲ ਜਿਹੜੀਆਂ ਸਿੰਧ ਦੇ ਵਿੱਚੋਂ ਸੀਟਾਂ ਇਹ ਜਿੱਤਦੇ ਨੇ ਉਹਦੇ ਚੱਲਦਿਆਂ ਸ਼ਹਿਬਾਜ਼ ਸ਼ਰੀਫ ਸਾਹਿਬ ਦੀ ਸਰਕਾਰ pakistan ਦੇ ਵਿੱਚ ਆ। ਸੋ ਉਹਨਾਂ ਦੇ ਵੱਲੋਂ ਇਸ ਤਰੀਕੇ ਦਾ ਬਿਆਨ, ਇਸ ਤਰੀਕੇ ਦੇ ਬਿਆਨ ਲਗਾਤਾਰ ਹੀ ਵੈਸੇ ਆ ਰਹੇ ਨੇ pakistan ਦੇ ਵਿੱਚੋਂ। ਇੱਧਰੋਂ ਭਾਰਤ ਦੇ ਜਿਹੜੇ ਜਲ ਮੰਤਰੀ ਨੇ, ਜਲ ਸਰੋਤ ਮਿਨਿਸਟਰ ਨੇ ਜੋ ਵੀ, ਉਹਨਾਂ ਨੇ ਕਿਹਾ ਕਿ ਅਸੀਂ ਇੱਕ ਵੀ ਬੂੰਦ ਜਿਹੜੀ ਆ ਉਹ ਪਾਣੀ ਦੀ pakistan ਨੂੰ ਨਹੀਂ ਜਾਣ ਦੇਵਾਂਗੇ ਤੇ ਅਸੀਂ ਇਹਦੇ ਲਈ ਪੂਰੇ ਜਿਹੜੇ ਇੰਤਜ਼ਾਮਾਤ ਆ ਉਹ ਕੀਤੇ ਜਾ ਰਹੇ ਨੇ। ਹੁਣ ਇਹ ਵੈਸੇ ਪਾਣੀ ਦੇ ਬਹਾਵ ਜਿਹੜੇ ਰੋਕਣੇ ਆ ਉਹ ਕੋਈ ਆਸਾਨ ਨਹੀਂ ਹੁੰਦੇ, ਇਹ ਤਾਂ ਕੁਦਰਤੀ ਇੱਕ ਚੀਜ਼ ਚੱਲੀ ਆਉਂਦੀ ਆ, ਉੱਧਰੋਂ ਅਗਲੇ ਕਹਿੰਦੇ ਵੀ ਪਿੱਛੋਂ ਤਿੱਬਤ ਤੋਂ ਚੀਨ ਵਾਲੇ ਰੋਕ ਦੇਣਗੇ ਤਾਂ ਫਿਰ ਤੁਸੀਂ ਕੀ ਕਰੋਗੇ। ਹਾਲਾਂਕਿ ਚੀਨ ਕਿਉਂ ਇਸ ਮਸਲੇ ਦੇ ਵਿੱਚ ਆਪਣੇ ਆਪ ਨੂੰ ਉਹ ਇਸ ਕਨਫਲਿਕਟ ਦੇ ਵਿੱਚ ਕਿਉਂ ਆਵੇਗਾ, ਕਿਉਂਕਿ ਚੀਨ ਦੇ ਲਈ ਵੀ ਉਹ ਇੰਡੀਆ ਨੂੰ ਇੱਕ ਬਹੁਤ ਵੱਡੀ ਮਾਰਕੀਟ ਦੇ ਤੌਰ ਤੇ ਦੇਖਦਾ ਤੇ ਚੀਨ ਦਾ ਤੇ ਭਾਰਤ ਦਾ ਬਹੁਤ ਜ਼ਿਆਦਾ ਵਪਾਰ ਆ। ਸੋ ਉਹਨੂੰ ਤਾਂ ਫਾਇਦਾ ਹੀ ਹੋਣਾ ਵੈਸੇ ਇਸ ਕਨਫਲਿਕਟ ਤੋਂ ਇਨ ਅ ਵੇ ਤਾਂ, ਕਿਉਂਕਿ ਫਿਰ ਜੇਕਰ ਚੀਨ ਨੂੰ ਕੁਛ ਨਾ ਕੁਛ ਕੰਸੈਸ਼ਨ ਮਿਲ ਜਾਂਦੀਆਂ ਇੱਦਾਂ ਦੇ ਮੌਕੇ ਤੇ ਜਦੋਂ ਜੇਕਰ ਭਾਰਤ ਚਾਹੂਗਾ ਕਿ ਚੀਨ pakistan ਵਾਲੇ ਪਾਸੇ ਜਾ ਕੇ ਨਾ ਖੜੇ। ਸੋ ਇਸ ਕਰਕੇ ਇਹ ਪਾਣੀ ਰੋਕ ਸਕਣਗੇ ਜਾਂ ਨਹੀਂ ਰੋਕ ਸਕਣਗੇ ਨੂੰ, ਪਰ ਇਹ ਇੱਕ ਗੱਲ ਆ ਕਿ ਉਹਨਾਂ ਨੇ ਤਕਰੀਬਨ ਇਹ ਸਪਸ਼ਟ ਕੀਤਾ ਤੇ ਆਪਣੇ ਬਿਆਨਾਂ ਦੇ ਵਿੱਚ ਵੀ ਜਿਹੜਾ ਸਪੈਸ਼ਲੀ ਗੱਲ ਉਹਨਾਂ ਨੇ ਮੈਂਸ਼ਨ ਕੀਤੀ ਆ pakistan ਦੀ ਜਿਹੜੀ ਇਹ ਪ੍ਰਧਾਨ ਮੰਤਰੀ ਉੱਥੇ ਦੇ ਚੀਫ ਜਿਹੜੇ army ਚੀਫ ਆ, ਹੋਰ ਉਹਨਾਂ ਦੇ ਦੋ ਤਿੰਨ ਮਿਲਟਰੀ ਆਫੀਸਰ ਸੀਗੇ, ਇੱਕ ਦੋ ਇੱਧਰੋਂ ਮਿਨਿਸਟਰ ਸੀਗੇ pakistan ਦੀ ਗਵਰਨਮੈਂਟ ਦੇ ਵਿੱਚੋਂ, ਇਹਨਾਂ ਦੀ ਜਿਹੜੀ ਇੱਕ ਮੁਲਾਕਾਤ ਹੋਈ ਆ ਉਹਦੇ ਵਿੱਚੋਂ ਬਾਅਦ ਚੋਂ ਇਹਨਾਂ ਨੇ ਜਿਹੜਾ ਬਿਆਨੀਆ ਜਾਰੀ ਕੀਤਾ ਪ੍ਰੈਸ ਦੇ ਲਈ, ਜਿਹੜਾ ਇੱਕ ਨੋਟ ਜਾਰੀ ਕੀਤਾ, ਉਹਦੇ ਵਿੱਚ ਇਹਨਾਂ ਨੇ ਇਹੀ ਗੱਲ ਕਹੀ ਆ ਕਿ ਜੇਕਰ pakistan ਦਾ ਪਾਣੀ ਰੋਕਿਆ ਜਾਂਦਾ ਤਾਂ ਅਸੀਂ ਇਹਨੂੰ ਐਕਟ ਆਫ ਵਾਰ ਮੰਨਾਂਗੇ ਕਿ ਤੁਸੀਂ ਸਾਡੇ ਖਿਲਾਫ ਜੰਗ ਛੇੜ ਦਿੱਤੀ ਹੈ ਤੇ ਉਹਦਾ ਜਵਾਬ ਅਸੀਂ ਜੋ ਵੀ ਸਾਡੇ ਕੋਲ ਹੈਗਾ, pakistan ਦੇ ਕੋਲ ਜੋ ਵੀ ਹੈਗਾ, ਉਹਦੇ ਨਾਲ ਅਸੀਂ ਇਹਦਾ ਜਵਾਬ ਦੇਵਾਂਗੇ। ਉਹ ਸਪੈਸ਼ਲੀ pakistan ਦੇ ਕੋਲ ਜਿੰਨੀ ਵੀ ਤਾਕਤ ਹੈ ਉਹਦਾ ਜਵਾਬ ਅਸੀਂ ਉਹਦੇ ਨਾਲ ਦੇਵਾਂਗੇ। ਉਹਨਾਂ ਨੇ ਤਾਂ ਹੀ ਕਿਹਾ ਕਿਉਂਕਿ ਉਹਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਨਿਊਕਲੀਅਰ ਵੈਪਨਸ ਆ ਕਿਤੇ ਨਾ ਕਿਤੇ ਉਹ ਵੀ ਨਾਲ ਉਹਨਾਂ ਨੇ ਜੋੜਤੇ ਆ ਵੀ ਜੋ ਵੀ ਸਾਡੇ ਕੋਲ ਹੈਗਾ ਅਸੀਂ ਉਹਦੇ ਨਾਲ ਜਵਾਬ ਦੇਵਾਂਗੇ ਜੇਕਰ ਤੁਸੀਂ ਸਾਡੇ ਤੇ ਜੰਗ ਛੇੜਦੇ ਹੋ। ਜੰਗ ਛੇੜਨ ਦਾ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਸਾਡਾ ਪਾਣੀ ਰੋਕਦੇ ਹੋ। ਸੋ ਹਾਲਾਂਕਿ ਹੁਣ ਇਹ ਪਾਣੀ ਰੋਕਣ ਦੇ ਲਈ ਡੈਮ ਬਣਾਉਣਾ ਜਾਂ ਜੋ ਵੀ ਕਰਨਾ ਉਹ ਇੰਨੀ ਛੇਤੀ ਤਾਂ ਨਹੀਂ ਹੋ ਜਾਣਾ। ਬਿਆਨ ਤਾਂ ਜ਼ਰੂਰ ਦੇ ਦਿੱਤਾ indian ਗਵਰਨਮੈਂਟ ਨੇ, ਪਰ ਇਹ ਇੰਨਾ ਜਿਹੜਾ ਆਸਾਨ ਨਹੀਂ ਲੱਗਦਾ ਵੀ ਜਿੱਦਾਂ ਅੱਗੇ ਜਲਦੀ ਹੀ ਕਈ ਵਾਰ ਥੋੜ੍ਹੇ ਦਿਨਾਂ ਦੇ ਵਿੱਚ ਰੌਲਾ ਰੱਪਾ ਪੈ ਕੇ ਠੰਡਾ ਹੋ ਜਾਂਦਾ ਸੀ, ਉਹ ਵੀ ਬੜੀ ਜਲਦੀ ਇਹ ਮਸਲਾ ਠੰਡਾ ਹੋ ਜਾਊਗਾ ਲੱਗਦਾ ਨਹੀਂ। ਲੋਕੀ ਵਿਚਾਰੇ ਅੱਡ ਪਰੇਸ਼ਾਨ ਹੋ ਰਹੇ ਨੇ, ਖਾਸ ਕਰਕੇ ਜਿਹੜੇ ਬਹੁਤ ਸਾਰੇ ਪਾਕਿਸਤਾਨੀ ਸ਼ਹਿਰੀ ਇੰਡੀਆ ਦੇ ਵਿੱਚ ਆਏ ਹੋਏ ਸੀਗੇ। ਇੰਡੀਆ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ pakistan ਦੇ ਵਿੱਚੋਂ ਲੋਕ ਇਲਾਜ ਕਰਾਉਣ ਵੀ ਆਉਂਦੇ ਨੇ, ਏਮਸ ਦੇ ਵਿੱਚ ਵੀ ਜਾਂ ਹੋਰ ਹਸਪਤਾਲਾਂ ਦੇ ਵਿੱਚ ਵੀ, ਉਹਨਾਂ ਦੇ ਵੀ ਜਿਹੜੇ ਵੀਜ਼ੇ ਬੂਜੇ ਕੈਂਸਲ ਹੋਏ ਨੇ। ਇੱਧਰ ਆਪਾਂ ਜੇਕਰ ਪੰਜਾਬ ਵਾਲੇ ਪਾਸੇ ਦੇਖੀਏ, ਅਟਾਰੀ ਵਾਹਗਾ ਸਰਹੱਦ ਆ ਜਿਹੜੀ, ਉੱਥੇ ਲੋਕਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਲੋਕੀ ਵਿਚਾਰੇ ਕਹਿ ਰਹੇ ਨੇ ਵੀ ਭਾਈ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਫੜੋ, ਉਹਨਾਂ ਨੂੰ ਦਿਓ ਸਜ਼ਾ, ਆਮ ਲੋਕਾਂ ਨੂੰ ਕਿਉਂ ਤੰਗ ਕਰਦੇ ਹੋ ਤੁਸੀਂ? ਪਰ ਇਹ ਇੱਦਾਂ ਹੀ ਹੁੰਦਾ, ਹਰੇਕ ਵਾਰ ਆਮ ਲੋਕ ਹੀ ਪਿਸਦੇ ਆ ਜਦੋਂ ਵੀ ਜਦੋਂ ਇੱਦਾਂ ਦੀ ਕੋਈ ਵੀ ਜਿਹੜਾ ਪੋਲੀਟੀਕਲ ਕਨਫਲਿਕਟ ਹੁੰਦਾ। ਸੋ ਕਾਫੀ ਜ਼ਿਆਦਾ ਗੰਭੀਰ ਹਾਲਾਤ ਨੇ ਜੀ। ਤੇ ਇੱਧਰ ਜੇਕਰ ਆਪਾਂ ਵੈਸੇ ਅੰਤਰਰਾਸ਼ਟਰੀ ਗੱਲ ਕਰੀਏ ਤਾਂ ਹੁਣੇ ਜਿਹੜੇ ਵਲਾਦੀਮੀਰ ਪੁਤਿਨ ਉਹਨਾਂ ਦਾ ਬਿਆਨ ਆਇਆ ਕਿ ਅਸੀਂ ਜਿਹੜਾ ਕੁਰਸਕ ਖੇਤਰ ਸੀਗਾ, ਜਿਹੜਾ ਕਿ ਯੂਕਰੇਨ ਜਿਹੜਾ ਰਸ਼ੀਆ ਦਾ ਇਲਾਕਾ ਸੀ, ਯੂਕਰੇਨ ਨੇ ਮਿਲਟਰੀ ਆਫੈਂਸਿਵ ਦੇ ਜ਼ਰੀਏ ਆਪਣੇ ਜਿਹੜਾ ਕਬਜ਼ੇ ਦੇ ਵਿੱਚ ਲੈ ਲਿਆ ਸੀ, ਉਹਨਾਂ ਨੇ ਵਲਾਦੀਮੀਰ ਪੁਤਿਨ ਨੇ ਕਿਹਾ ਕਿ ਅਸੀਂ ਉਹਨੂੰ ਖਾਲੀ ਕਰਵਾ ਲਿਆ ਤੇ ਯੂਕਰੇਨ ਵਾਲਿਆਂ ਨੂੰ ਇੱਥੋਂ ਲਾਂਭੇ ਕਰ ਦਿੱਤਾ ਵੀ ਇਹ ਹੁਣ ਇਲਾਕਾ ਸਾਡੇ ਕਬਜ਼ੇ ਦੇ ਵਿੱਚ ਆ ਗਿਆ। ਇੱਕੋ ਇੱਕ ਇੱਦਾਂ ਦਾ ਇਲਾਕਾ ਸੀ ਜਿਹੜਾ ਕਿ ਰਸ਼ੀਆ ਦਾ ਇਲਾਕਾ ਸੀ ਤੇ ਯੂਕਰੇਨ ਦੇ ਕਬਜ਼ੇ ਵਿੱਚ ਸੀ। ਅਦਰਵਾਈਜ਼ ਇਹ ਸਾਰੀ ਵਾਰ ਦੇ ਵਿੱਚ ਸਾਰੇ ਯੂਕਰੇਨ ਦੇ ਇਲਾਕੇ ਰਸ਼ੀਆ ਨੇ ਆਪਣੇ ਕਬਜ਼ੇ ਦੇ ਵਿੱਚ ਜ਼ਿਆਦਾਤਰ ਲਏ ਹੋਏ ਨੇ ਤੇ ਉਹ ਸ਼ਾਇਦ ਇਹਨਾਂ ਨੇ ਯੂਕਰੇਨ ਵਾਲਿਆਂ ਨੇ ਆਪਣੇ ਇਲਾਕੇ ਆਪਣੇ ਕਬਜ਼ੇ ਦੇ ਵਿੱਚ ਲਿਆ ਵੀ ਇਸੇ ਕਰਕੇ ਸੀ ਵੀ ਕੱਲ੍ਹ ਨੂੰ ਜਦੋਂ ਸੰਧੀ ਹੋਣੀ ਆ, ਪੀਸ ਡੀਲ ਹੋਣੀ ਆ, ਉਹਦੇ ਵਿੱਚ ਸਾਡੇ ਕੋਲ ਇੱਕ ਲੀਵਰੇਜ ਹੋਵੇ ਵੀ ਅਸੀਂ ਕਹਿ ਸਕੀਏ ਕਿ ਦੇਖੋ ਤੁਹਾਡਾ ਵੀ ਸਾਡੇ ਕੋਲ ਇਲਾਕਾ ਸੀ ਉਹ ਛੱਡਦੇ ਆ, ਤੁਸੀਂ ਸਾਡੇ ਇਲਾਕੇ ਜਿਹੜੇ ਡੌਨਬਾਸ ਜਾਂ ਜੋ ਵੀ ਆ ਵੀ ਉਹਨਾਂ ਨੂੰ ਛੱਡੋ। ਤੇ ਇਹ ਖੈਰ ਉਹ ਟਰੰਪ ਸਾਹਿਬ ਹੁਣੀ ਤਾਂ ਕਹਿ ਰਹੇ ਨੇ ਕਿ ਜਲਦੀ ਜਲਦੀ ਤੁਸੀਂ ਸੰਧੀ ਕਰ ਲਓ ਕਿ ਨਹੀਂ ਤਾਂ ਅਸੀਂ ਵਿਹਲੇ ਨਹੀਂ, ਸਾਡੇ ਕੋਲ ਹੋਰ ਵੀ ਬੜੇ ਕੰਮ ਨੇ। ਸੋ ਖੈਰ ਦੇਖਦੇ ਹਾਂ ਕਿੱਧਰ ਨੂੰ ਸਥਿਤੀਆਂ ਜਾਂਦੀਆਂ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।